ਸਨੋ ਤੇ ਮਹੱਲਾ ਦੀ ਜਨ ਜੋ ਸਰਸਾਈ ਨਾ ਨਿਵਾ ਜੀ ਦੇ ਦਰਸ਼ਨ ਨੂੰ ਪਾਸ ਸੁਖਨ ਪਰਸਨ ਕੀਤਾ ਕਿ ਮਹਾਰਾਜ ਜਿਹੜੇ ਮਹਾਰਾ ਨ ਮਠਾਈ ਨੂੰ ਤੇਗ ਨੇ ਖੜੇ ਰhenge ਉਹਨਾਂ ਨੂੰ ਅੰਗਸਾ ਜੀ ਮਹਾਰਾ ਸਾਹਿਬ ਦੇ ਪਾਰਸਨ ਜਦੋਂ ਸਮ ਸਮਾਨੀ ਦਰਸ਼ਨ ਕਰਨ ਗਏ ਆ ਉਹਨਾਂ ਦਿਖਾਇਆ ਸੀ ਨਹੀਂ ਜਿਆਦਾ ਜਿਹੜੇ ਗੁਨਾ ਦੇ ਝੁਕਦੇ ਨਹੀਂ ਗਲਾਂ ਚ ਕਿੰਨੇ ਝੁਕੇ ਹੋਏ ਐ ਇਸ ਪ੍ਰਕਾਰ ਗੁਰੂ ਨਹੀਂ ਝੁਕਦੇ ਨਾ ਵੀ ਹਾਲ ਦਿਖਾਈ ਸੀ ਤੇ ਉਸ ਵੇਲੇ ਇਹ ਗੁਰ ਅੰਗਦ ਦੇਵ ਸਾਹਿਬ ਮਹਾਰਾਜ ਜੀ ਨੇ ਦਾ ਸ਼ਲੋਕ ਪਾੜਿਆ ਹੈ ਉਸ ਦੇ ਗੁਰੂ ਮਾਲਾ ਸਾਹਿਬ ਨੇ ਬਚਨ ਕੀਤੇ ਸਿਖਾਉਣ ਦੀ ਪ੍ਰਸੰਧ ਦਿੱਤੀਆ ਹੈ ਜੋ ਸਿਰ ਸਾਈਂ ਮਾਨ ਸਾਈਂ ਅਕਾਲ ਪੁਰਖ ਦੇ ਅੱਗੇ ਗੁਰੂ ਗ੍ਰੰਥ ਸਾਹਿਬ ਜੀ ਆਉਂਦੇ ਹੋਏ ਸਿਰ ਖੜਾ ਨਾ ਹੋਵੇ ਸਿਰਵਾਂ ਝੁਕਾਵੇ ਸ਼ਬਦ ਭੋਗਣਾ ਨਵਾਵੇ ਸਿਖ ਹਾਂ ਤਾਂ ਇਹ ਨਿਵੇ ਪਰਮ ਜਗਦੀਸ ਗੁਰੂ ਕੋ ਸ਼ਬਦ ਦਾ ਭੋਗ ਕਹਿੰਦਾ ਉਹਦੇ ਵੀ ਸਿਰ ਨਾ ਝੁਕੇ ਜਿਸ ਦਾ ਉਹ ਪਰਮੇਸ਼ਰ ਨੂੰ ਪ੍ਰਵੇਦ ਦੀ ਪ੍ਰਾਪਤੀ ਨਹੀਂ ਹੈ ਇਹ ਪ੍ਰਕਾ ਨੂੰ ਹੋ ਸਕਦੀ ਇਸ ਪ੍ਰਕਾਰ ਮਾਰਾ ਜਾਂਦਾ ਹੈ ਜੋ ਫਰੀਦਨ ਕੋ ਜੋ ਸੁਰਸਾਈ ਨਾਂ ਨਹੀਂ ਆ ਸੋਸਲ ਕੱਪ ਉਤਾਰ ਨਾਂ ਨ ਕੇ ਇਸੇ ਤੋਂ ਉਸੇ ਜੀਆ ਕਾ ਹੈ ਕੁੱਲੂ ਹੋੜ ਬੁਲਾਈਏ ਬਾਲੰਗ ਸੰਗਤ ਹੈ ਉਹ ਸਰਦੋ ਤਾਂ ਹੀ ਬਾਲੰਗੇ ਖਾਂ ਤੌਰੇ ਤੇ ਇਥਾਂ ਜਾਇਆ ਜਾਂਦਾ ਹੈ ਇਹ ਬੰਦ ਮੇਲਾ ਹੈ ਉਸੇ ਪ੍ਰਕਾਰ ਬੀਜੇ ਕਾਰਥਾਂ ਦਾ ਅਰਥ ਹੈ ਮੋ ਸਿਰਸਾਈ ਨਾਨਿਆ ਜਿਵੇਂ ਸਾਈ ਪਰਮੇਸ਼ਰ ਦੇ ਅੱਗੇ ਸ਼ਰਮੀ ਝੁਕਦਾ ਕੇ ਮੋ ਸਰ ਦੀਦਾ ਦਾ ਰਹਾ ਜੋ ਸਰਤਾਂ ਸੀ ਕਰਦੋ ਨਾ ਰਸਤੇ ਕਰਨਾ ਕੱਟ ਦੇਣਾ ਚਾਹੀਦਾ ਫਿਰ ਨਹੀਂ ਝੁਕਦਾ ਮਾਰੇ ਅੱਗੇ ਪਾਈ ਗੁਰਦਾਰਸਾ ਉਹਨਾਂ ਕੇ ਛਿਰਖਿਰ ਜੇਬੁਰ ਨਾ ਨਾ ਗੁਰ ਲੱਗਵੇਂ ਚਰਨੀ ਚਰਗਾ ਨੇਤਰ ਗੁਰ ਦਰਸ਼ਨ ਨੂੰ ਵੇਖੇ ਕਰ ਕਰਨੀ ਇਸੇ ਪ੍ਰਕਾਰ ਛਿਰਖਿਰ ਸ਼ਰਮ ਨੂੰ ਉਪਦੇਸ਼ ਦੰਸੋਂ ਸੋਤਨ ਮੰਤਾਰਨ ਇਸੇ ਪ੍ਰਕਾਰ ਤਈ ਸਤਿਗੁਰੂ ਦਾ ਗੁਰਸੇਵਾ ਹੋਰ ਮੰਤਰ ਸਿਮਰਨ ਨਿਮਾਣ ਸੇਵਾ ਪਰ ਹੱਥ ਪਾੜ ਹੋਰ ਨਿਭਾੜ ਕਰਨੀ ਪੀਰ ਮਰੀਦਾ ਤੇੜੀ ਸੁਖ ਸਤਗੁਰ ਕਰਨੀ ਹਾਂ ਜੀ ਔਰ ਜੀਬਾ ਕਿਹਾ ਇਹ ਸਰੂਕੰਡ ਕੋ ਸਹੀਆਣਾ ਚਾਹੀਦਾ ਹੋਵੇ ਸਾਨੂੰ ਰਾਤ ਕੀ ਕਰਨਾ ਨਾਲ ਮਾਨਕ ਗੁਸਤਿੰਗਰ ਮਹਿ ਬੁਰਾ ਇਹ ਗੁਸਿੰਗਰ ਸਹੀਏਂਗੇ ਜੇ ਪ੍ਰਮੇਸ਼ਰ ਦਾ ਪ੍ਰੇਮ ਹੈ ਨਹੀਂ ਗੁਰੂ ਆਂਗ ਬਖਾਇ ਦੀ ਫਰਮਾਉਂਦੇ ਹਨ ਕੋ ਗੁਸਿੰਗਰ ਲੈ ਜਾ ਉਹ ਗੁਸਿੰਗਰ ਮੈਂ ਕਿ ਅੰਗ ਬਖਾੜਦੇ ਆ ਕਹਿੰਦਾ ਰਾਤ ਕੀ ਕਰਨਾ ਇਸੀ ਨੂੰ ਇਹ تمہارا ਪ੍ਰੇਮ ਨਹੀਂ ਹੈ ਲੈ ਕੇ ਨਹੀਂ ਮਰਤ ਨੂੰ ਗਾਲਿਆ ਜਾਂਦਾ ਹੈ ਮੈਂ ਕੋਈ ਮਾਣੇ ਦੇ ਦਰਬੇ ਵਜਾਰੇ ਜਾਂਦਾ ਦਰਬੇ ਦੇ ਦਰ ਪਰ ਮਾਵਣੀਏ ਕੋਈ ਕੰਮ ਕਰੋ ਦੀ ਆਗੋ ਨੂੰ ਮੈਂ ਕੋਈ ਝਾਲ ਗੂ ਹੈ ਮਹੱਲਾ ਪੰਜਵਾ ਮੁੰਢ ਹੋ ਭੁੱਲੀ ਮਾਨਕਾ ਜੀ ਜੀ ਅਰਜਨ ਦੇ ਮਹਾਰਾਜਾ ਫਰਮਾਉਂਦੇ ਹਨ ਜੇ ਸ੍ਰੀ ਸਤਿ ਮੁੰਢ ਜਨਮ ਤੋਂ ਲਾ ਕੇ ਤਾਈ ਮਹਾਰਾਜਾ ਸਿਮਰਨ ਭਜਨ ਭੁੱਲ ਚੁੱਕੀ ਹੈ ਤੇਰੇ ਖਰੇ ਜਾਲਮੋ ਮੋਈਆ ਉਹ ਮਾਰ-ਵਾਰ ਮੋੜ-ਮੋੜ ਤੇ ਜੰਗੂ ਰਹਿੰਦੀ ਹੈ ਤੇ ਮਰਦੀ ਰਹਿੰਦੀ ਹੈ ਇਹ ਆਸ ਮਰਦੀ ਆਸ ਹੈ ਮਰਦੀ ਰਹਿੰਦੀ ਹੈ ਇਸੇ ਪ੍ਰਕਾਰ ਮੁੰਦਾਂ ਕੁੱਲੀ ਨਾਂਨ ਕਾ ਜਿਹੜੀ ਸ਼ੀਸ਼ੀ ਮੁੰਦਾਂ ਨੂੰ ਹੀ ਪਰਮੇਸ਼ਰਿਕਾਂ ਪੁੱਲੂਈ ਹੈ ਫਿਰ ਫਿਰ ਜਾਣੇ ਮੁੱਈਆ ਸੋ ਚਰਾਸੀਆਂ ਦੇ ਫੇਰੇਾਂ ਦੀ ਫਿਰਦੇ ਹਨ ਤੇ ਜੰਮਦੇ ਮਰਦੇ ਰਹਿੰਦੇ ਨੇ ਇਸ ਪ੍ਰਕਾਰ ਆਸਾ ਦੇ ਵੱਧ ਹੋਈ ਮੁੱਈਆ ਕਿੱਥੇ ਹੀ ਪਾਤ ਤਸੂਰੀ ਕਾ ਭੂਲੜਾ ਇਹਦਾ ਭਾਈ ਇਸ ਸਰਕਾਰ ਜੀ ਨੇ ਜਿਹੜੇ ਹਰਨੁੰਦੇ ਨੇ ਹੂਣਕੋਂਟ ਵਾਲ ਹਰਨੁੰਦੇ ਉਹਨਾਂ ਦੀ ਨਾਭੀ ਵੀ ਤਸੂਰੀ ਹੁੰਦੀ ਹੈ ਬੜੇ ਬੜਾ ਨਾਪੇ ਹੁੰਦੇ ਉਹਨਾਂ ਦੇ ਉਹਨਾਂ ਕਸਤੂਰੀ ਦੇ ਝਲਕੇ ਨਾਲ ਉਹਦੇ ਹਰਨ ਬੰਦੇ ਦੋਮ ਪਈਆ ਜਿਹੜਾ ਬੰਦਾ ਪਾਣੀ ਵਾਲਾ ਦਮ ਹੈ ਉਹ ਵੀ ਤੂੰ ਜਾ ਕੇ ਦੇਖ ਤੰਦੇ ਵੀ ਖਾਨੀ ਵਾਲੇ ਤੋਂ ਸਾਨੂੰ ਖੁਸ਼ੀ ਆਉਂਦੀ ਹੈ ਇਸੇ ਪ੍ਰਕਾਰ ਸਾਹ ਸੁਣੀ ਕਸਤੂਰੀ ਹੈ ਪਰਮੇਸ਼ਰ ਦਾ ਪ੍ਰੇਮ ਕਸਤੂਰੀ ਹੈ ਮਾਰਾ ਦੀ ਭਗਤੀ ਉਹਦੇ ਪਹੁੰਚੇ ਚ ਪੁੱਲ ਕੇ ਬੰਦੇ ਦੋਮ ਪਈਆ ਜਿੰਦੂ ਦਿਸਾਂ ਦੀ ਤੂੰ ਧੂੰਆਂ ਪਾ ਕੇ ਮਰ ਜਾਂਦੇ ਹੈ ਕਰੋ ਕਿਤੇ ਮਾਰੇ ਬੰਦੇ ਕਿਤੇ ਸੱਜੇ ਜਾਂਦੇ ਹੈ ਨਾ ਪੈਰੀ ਉਹੋ ਐਸਾ ਹਰ ਨਾਮ ਕਿਹਾਈਆ ਮਨ ਮੀਨ ਜਿਹੜਾ ਪਰਮੇਸ਼ਰ ਦਾ ਆਸਕਰ ਦਾ ਨਾਮ ਹੈ ਉਹ ਨੂੰ ਜਹਾਣਾ ਕਰੂਗਾ ਉਹ ਸਭ ਨਾ ਉੱਪਰ ਹੁਕਮ ਚਲਾ ਜਿਹੜਾ ਪਰਮੇਸ਼ਰ ਦਾ ਨਾਮ ਜਪਣ ਵਾਲਾ ਸਾਰਿਆਂ ਤੇ ਹੁਕਮ ਚਲਾਉਣ ਲੱਗ ਪੈਂਦਾ ਹੈ ਨੂੰ ਅਦਮ ਬਾਦਸ਼ਾਹ ਸਾਹਮਣੇ ਹੀ ਹੋਇਆ ਹੈ ਇਹ ਆਏ ਪੁੱਤ ਨੂੰ ਰਾਜ ਦੇ ਕੇ ਕਾਮ ਕਰਨ ਲੱਗਿਆ ਜਾਂ ਤੇ ਜਲਾ ਦੇ ਕਿਨਾਰੇ ਤੋਂ ਦੇਖਾ ਹੈ ਤੇਰਾ ਪੁੱਤਰ ਫਿਰਨ ਆ ਲੈ ਕੇ ਆਉ ਦੇ ਪਿਤਾ ਨੂੰ ਮਿਲਣ ਆ ਪਿਆ ਕਹਿੰਦੇ ਪੁੱਤਰ ਪੁੱਤਰ ਕਹਿੰਦਾ ਹੈ ਪਿਤਾ ਤੇਰੇ ਸਾਹ ਮੰਨ ਕਰਕੇ ਮਨੂ ਲੋਕ ਨਲਾਇ ਕਹਿੰਦੇ ਵੀ ਇਹ ਤਾਂ ਬਾਹਰ ਉਡਾਣਾ ਕੋਈ ਆਦਾ ਫਿਰਦਾ ਹੈ ਇਹ ਤੇਰਾ ਰਾਜ ਕੀ ਕਹਿੰਦਾ ਤੂੰ ਕਦ ਚੱਲ ਘਰ ਮੈਂ ਤੇਰੀ ਸੇਵਾ ਕਰਿਆ ਕਰੂੰ ਇਹ ਕਹਿਣ ਲਗਾ ਪੁੱਤਰ ਜਿਹੜਾ ਮੇਰਾ ਹੁਕਮ ਹੈ ਉਹ ਅੱਜ ਬਹੁਤ ਚੱਲਦਾ ਹੈ ਕਹਿੰਦਾ ਕੀ ਹੁਕਮ ਤੇਰਾ ਚੱਲਦਾ ਹੈ ਸੂਈ ਬੈਠੇ ਦਰਿਆ ਦੇ ਕਨਾਰੇ ਫਿਰਦੀ ਹੁਣ ਕੋਈ ਨੇ ਮਿੱਟੀ ਪਾਣੀ ਤੇ ਕਹਿੰਦਾ ਲੈ ਮੇਰੀ ਸੂਈ ਕੋ ਢਾ ਲੇ ਕਹਿਣ ਲਗਾ ਸੂਈ ਤੇਰੀ ਤੇ ਦੋ ਪੈਸੇ ਦੀ ਕੁੰਈ ਆ ਜਾਣੀ ਕੀ ਕਰ ਕੱਢ ਕੇ ਨਾ ਨਹੀਂ ਕੰਦੇ ਮੈਨੂੰ ਹੋ ਜਾਊਗੀ ਇਹ ਕੱਢ ਕੇ ਉਹ ਗੋਦਰੀ ਕਿਉਂ ਨਾ ਸੀ ਹੁਣ ਫੌਜ ਤੋਂ ਤੁਂਹਿਆ ਮਰਾਈਆਂ ਸੂਈ ਨਾ ਲੱਗੀ ਜਦੋਂ ਸੂਈ ਨਾ ਲੱਭੀ ਫੇਰ ਕਹਿਣ ਲੱਗਾ ਲੈ ਹੰਦ ਗਿਆ ਹੁਣੋ ਤੇ ਹੰਦ ਗਿਆ ਹੋ ਗਿਆ ਸੀਨਾ ਖੋਇ ਗਿਆ ਤੇ ਲੱਗਾ ਲੈ ਮੈਂ ਹੁਣ ਕਢਾਵਾਂ ਕਹਿੰਦੇ ਹੋ ਬਰਨ ਦੇ ਤਾਂ ਮੇਰੀ ਸੂਈ ਦਿੱਤੀ ਜਾ ਕਰ ਲੋ ਉਸ ਵੇ ਮੱਛੀ ਦੇ ਮੀਨ ਤੇ ਲਈਏ ਤੇ ਪਾਣੀ ਤੋਂ ਬਾਹਰ ਕਰਕੇ ਵਿਖਾਤੀ ਕਹਿੰਦੇ ਵੇ ਬਰਨ ਦੇ ਤਾਂ ਮੇਰਾ ਹੁਕਮ ਮੰਨ ਬੇ ਤੂੰ ਐਨਾ ਹੰਕਾਰ ਕਰਦਾ ਆਪ ਦੀਆਂ ਫੌਜਾਂ ਦਾ ஏதா பிரான் நாரா சந்தோஷ ਕੋ ਮੇਰੇ ਪਿਆਰੇ ਮਨਾਂ ਜਪਨਾ ਕਰ ਕੋ ਸਭਲਾ ਉੱਪਰ ਹੁਕਮ ਚਲਾਏ ਜਿਹੜਾ ਸਾਰਿਆਂ ਦੇ ਕੋ ਹੁਕਮ ਚਲਾਉਂਦਾ ਹੈ ਜੋ ਮਹਾਰਾ ਦੇ ਨਾਮ ਜਪਦਾ ਉਹਦਾ ਹੁਕਮ ਸਭ ਤੇ ਚੱਲਣ ਲੱਗ ਜਾਂਦਾ ਹੈ ਤੋ ਐਸਾ ਮੇਰੇ ਅੱਈਆਂ ਨਾਲ ਮੇਰੇ ਮੇਰੇ ਪਿਆਰੇ ਮਨਾਂ ਦਾ ਪ੍ਰਮੇਸ਼ਰ ਦਾ ਨਾਮ ਜਪਨਾ ਕਰੀਏ ਜੋ ਸਭ ਦਾ ਇੱਕੋ ਜਿਹੇ ਹੁਕਮ ਚਲਾਉਂਦਾ ਹੈ ਜਿਹੜਾ ਸਾਰਿਆਂ ਨੂੰ ਆਗਿਆ ਚਲਾ ਸਕਦਾ ਹੈ ਹੁਕਮ ਨਾ ਸਕਦਾ ਹੈ ਪਾਣੀ ਦੀਆਂ ਜੀਵਾਂ ਤੋਂ ਵੀ ਡਰਨ ਦੇ ਇਸ਼ਾਕ ਤਾਂ ਕੋਈ ਤੋ ਐਸਾ ਹਰ ਨਾਮ ਜਪੀਏ ਮਨਾਂ ਦੇ ਹਰ ਨਾਮ ਆ ਪ੍ਰਮੇਸ਼ਰ ਦਾ ਨਾਮ ਨਾਰੀ ਜਪਨਾ ਕਰੀਏ ਕੋ ਹੰਤੀ ਅਉ ਸਰਮੈ ਖਦਾਈ ਰੋਹੀ ਆਸੇ ਰੋਹ ਕਿਰਪਾ ਕਰ ਕੋ ਸੁਭਾਲ ਲੈਂਦਾ ਜਪਣ ਮਨ ਨੂੰ ਸਰਕਾਰਾ ਕਰਾ ਦਿੰਦਾ ਹੈ ਕੋ ਐਸਾ ਹਰ ਨਾਮ ਜਪੀਏ ਮਨ ਮੇਰੇ ਪ੍ਰਮੇਸ਼ਰ ਦਾ ਅਸਤਾਨ ਨਾਮ ਹੋ ਉਸ ਨੂੰ ਜਪਨਾ ਕਰੀਏ ਸਭ ਤੋਂ ਦਿਵਾਰ ਰੋਜ਼ ਜੀਵਨ ਮੰਦੀਆ ਕਿਸੇ ਨੀ ਪੁੱਤਾਂ ਨੂੰ ਸਾਰਿਆਂ ਨੂੰ ਮੇਜਿੰਦਾ ਦਵਾ ਦਿੰਦਾ ਹੈ ਕੋ ਗਰਮ ਤੋਂ ਨਾਮ ਨਹੀਂ ਜਪਿਆ ਬਾਦਖਾ ਜੀ ਕੋ ਸ੍ਰੀ ਕੰਨ ਨਾਮ ਕਰਦੇ ਕੋ ਇਸ ਤਰ੍ਹਾਂ ਕੋ ਨਾ ਗੁਰਮਤਿ ਮੱਧੇ ਸੱਜਾ ਲਾਉਣੇ ਗੁਰਾਂ ਦਾ ਜਪਿਆ ਹੈ ਤੇ ਮੰਦਿਰ ਤੋਂ ਸਭ ਤਰ੍ਹਾਂ ਪਾਏ ਉਹਨਾਂ ਗਵਾਰੇ ਮੰਦੀਆ ਕੰਨੇ ਆਏ ਨਿੰਦੇ ਤੋਂ ਦੁਸਤ ਤੋਂ ਅਲਗਾਰੇ ਬੈਠੇ ਨੇ ਜਿਨ੍ਹਾਂ ਨੇ ਪ੍ਰਵਾਸੀ ਇਸ ਤੀ सभु नोल गुरू संगो जी ਮਾਣਿਆ ਤੇ ਕਾਇਨਤ ਅਰਧ ਰੰਗੀ ਨਿਸ਼ਾਨੀ ਕੋ ਹੈ ਕਿ ਜੀ ਪ੍ਰਭਾ ਜੀ ਦੀਆਂ ਗਾਰੀਆਂ ਆਈ ਹੋਈਆਂ ਕੋ ਸਾਰਾ ਰੰਗ ਹੈ ਇਸੇ ਤੋਂ ਕਿ ਲਖੀ ਖੋਤ ਲਿਖਣ ਵਾਲੀ ਹੈ ਜਿਹੜੀ ਮਾਣੇ ਕੋ ਤਾਂ ਪੂਰੀ ਆ ਰਹੀ ਮਨ ਦੀ ਖੁਸ਼ਾਈ ਕੋ ਢੋਲਣ ਵਾਲੀ ਹੈ ਜਿਹੜੀ ਹਰ ਵਕਤ ਕੋੜੀ ਕਾਹਨ ਨਾ ਚੱਲਣਾ ਕੋ ਤੀਰ ਕੋ ਚੱਲ ਨਹੀਂ ਚੱਲੂ ਸਕਦੀ ਕੋ ਤੇ ਉਹਾਰੇ ਦਾ ਆਈ ਸੀ ਮੂਰਤ ਹਤਲ ਕਾਦੀ ਹੈ ਜੋ ਮਹਾਰਾਜਪੁਰ ਕਾਂ ਸਾਖੀ ਸਵਾਈ ਸੀ ਜਿਹੜੀ ਕੋ ਕਥਾ ਆਈ ਸੀ ਹੌਲਦੇ ਕੋਈ ਚਸਰੀ ਹੈ ਉਹ ਚੌਲ ਲਗੀ ਨੇ ਮਰਦੀ ਦਾ ਮਹਤਾਉ ਨੂੰ ਕਰਨ ਰਿਹਾ ਮੈਂ ਆਹ ਉਹ ਖਤਮ ਦੇ ਸਾਹ ਦਿੱਤੀ ਹੋਰ ਮਾਰ ਗਏ ਨੇ ਜਿਹੜਾ ਜਿਹੜੀ ਜੀ ਦੀ ਸਾਹ ਦਿੱਤੀ ਉਹ ਸਾਰਿਆ ਸਾਰਿਆ ਮੈਂ ਨਾਲ ਸਾਥ ਕਰਨੇ ਇੱਕ ਸਾਰਾ ਆਦਮੀ ਸੀ ਕਹਿੰਦਾ ਮੈਂ ਨਾਲ ਸਾਥ ਲੈ ਲਵਾਂ ਉਹ ਵੀ ਸਾਥ ਲੈਣ ਨੂੰ ਆ ਜਿਹਦੇ ਨਾਲ ਸਾਥ ਲੈ ਜਾਣਾ ਮੈਨੂੰ ਵੀ ਸਾਥ ਕੋ ਰਾਹ ਚੜ੍ਹ ਕੇ ਚੱਲਿਆ ਜਾਣਾ ਕੋਈ ਸਿੱਖ ਬੰਦੇ ਆਣੇ ਇੱਕ ਸਾਜਣੇ ਨੇ ਕੋਸ਼ਿਸ਼ ਕੀਤਾ ਨਾ ਉਹ ਜਿਹਨੇ ਅਰਾਏ ਨਾਲੇ ਸਾਥੀ ਕਰਕੇ ਆਇਆ ਉਹ ਇਹ ਕਿਤੇ ਬੰਦੇ ਨੂੰ ਕਿਤੇ ਨਾ ਕੋਈ ਮਾਰਿਆ ਉਹ ਪੁੱਤਾ ਘਰ ਕੇ ਕਿਤੇ ਨਹੀਂ ਫੁੱਟਿਆ ਉਹ ਫੁੱਟਰੇ ਤੋਂ ਫੁੱਟਰੇ ਸੁੱਟ ਕੇ ਉਹ ਦਰਜੀ ਦੀਆਂ ਦਾ ਬੜਾ ਚੜੜਾ ਹੈ ਜੋ ਮੈਨੂੰ ਤੇ ਮੇਰੇ ਨਾਲ ਮਾਰ ਗਏਗਾ ਉਹ ਗਾਲੇਸੇ ਉਹਦੀ ਮਾਂ ਗਈ ਲੈਣੇ ਆਪੇ ਕਹਿੰਦੇ ਕਿ ਉਹ ਤਾਂ ਆਪਣੇ ਨੂੰ ਪੂਰਾ ਕੀਤਾ ਖੌਂਦੀ ਦੀ ਮਾਰ ਗਏ ਕੋਈ ਨਹੀਂ ਜਦੋਂ ਮੇਰੇ ਗਾਇਨਾਕਾਰੇ ਕੋਲ ਕਿੰਨੇ ਸਾਲ ਲਵਾਤਾ ਮਾਰੀ ਜਾਇਆ ਉਹ ਨਾ ਕੋਈ ਗੱਲ ਉਹ ਸਰਕਾਰ ਕੋ ਉਹ ਤਾਂ ਪ੍ਰਧਾਨ ਕੋ ਆ ਨਹੀਂ ਜਾਂਦੇ ਜਿਹੜੇ ਕਹਿੰਦਾ ਮੇਰੀ ਚਾਹ ਨਹੀਂ ਕੋ ਆ। ਉਹ ਗਿਆ ਇਹ ਕਿ ਉਹਨੇ ਜਾ ਕੇ ਕਿਸੇ ਬਸਵੰਨ ਨੂੰ ਸੁਣੇ ਕਰਾਇਆ ਇਹ ਨਹੀਂ ਤਾਂ ਸਹੂਤ ਸੁਣਿਆ ਪੈਂਦਾ ਕਿ ਉਹ ਬੜਾ ਬਾਦਸ਼ਾਹ ਉਹ ਕਹਿੰਦਾ ਭਾਈ ਉਹਨੇ ਆਪਣਾ ਲਾਭੋ ਜਿੱਤ ਕੋ ਹੋਈ ਉਹ ਤੇ ਹੇਰਾਕਲ ਕਾਦੇ ਸੁਣਾਇਆ ਜਾਂਦਾ। ਉਹ ਜਿਹੜਾ ਉਹਦਾ ਦਰਸ਼ਨ

ਕੋਈ ਤੇ ਰਹਿਣਾਂ ਦੀ ਰਹੀ ਦੀ ਹੈ ਮਨ ਕੋਟਾ ਦੀਆ ਮਨਵਾ ਉਧਰ ਖੜ ਕੇ ਸਤਲ ਰਖਦੀ ਹੈ ਪੂਰ ਆਰਤੀ ਹਨੇਰਾ ਆਦਮੀ ਬੋਲਦੀ ਰਹੀ ਦੀ ਹੈ ਪੂਰਤ ਦਾਸਾਂ ਦੀ ਪ੍ਰਾਤਿ ਕਹਿੰਦੀ ਹੈ ਕੋਟਾ ਪਾਣੇ ਨਾ ਚੱਲਣਾ ਜੀਸਰ ਬੰਨ ਕੋਟਾ ਇਹ ਕੋ ਚੱਲਦੀ ਨਹੀਂ ਹੈ ਕਰੇ ਤਾਰਾ ਕਹੀ ਮੂਖ ਹੁਕਮ ਕਰਦੀ ਹੈ ਕੋ ਪ੍ਰਵੇਸ਼ ਕਰੇ ਮੇਰੇ ਚੋਰੋੜੇ ਉੱਤੇ ਕਰੀਏ ਹੋਵੇ ਮੇਰੇ ਚੰਦਰੀਆ ਪ੍ਰਭੂ ਮੇਰੇ ਚੇਲੇ ਨੂੰ ਕਦਰੇ ਕਾਹੇ ਹੋ ਬੰਦਾ ਯਾਹੀ ਰੋਣੇ ਹੋਣ ਕਰ ਗਈ ਐ ਅੱਜ ਦੀ ਵਾਰ ਸੰਘ ਹੈ ਹੋਰ ਤਾਂ ਭਾਣੇ ਜੋ ਚੰਨਾ ਜਿਵੇਂ ਗੁਰੂ ਸਾਹਿਬ ਦੀ ਲਾਗ ਚੱਲਦਾ ਹਨ ਤਾਹ ਦੇਖੇ ਨਿਹਾਰਲੇ ਹਨ ਗੁਰੂ ਸਾਹਿਬ ਨੇ ਸਾਰੇ ਜੰਮਣਾਂ ਮੰਗਦੇ ਦੇਖੋ ਕੋਹ ਵੇਸਾ ਚੰਗੇ ਦੀ ਨਿਹਾਰੀ ਦੀ ਸੱਜੇ ਉਹ ਨੰਦ ਹੋਦਾ ਅੰਗ ਉਹ ਨੰਦਾਂ ਸੰਪੂਰਨ ਕਿਹਨੂੰ ਕਿੰਦਾ ਤੇ ਜੋ ਉਹਦੀ ਚੁੱਪਾ ਵੀ ਬਸਰੇ ਜਾਂਦਾ ਉਹ ਰਿਸ਼ਵਾਲੀ ਦੀ ਸ੍ਰੀਏ ਨਾ ਦੇ ਹੋ ਜਾਂਦੀ ਹੈ ਇਹਨਾਂ ਦੇ ਜੀਸਾ ਉਹ ਭਾਵੇਂ ਵੀ ਚੱਲਦੇ ਹਨ ਸਾਥ ਸੋਖੇ ਨਾਰਨਾ ਇਹਨਾਂ ਸਾਰੇ ਜਨਮਾਂ ਮੰਨੂ ਦੁੱਖਾਂ ਨੂੰ ਉਡਰਤ ਕਰਨ ਵਾਲੇ ਹਨ ਜਿਨ੍ਹਾਂ ਦੇ ਪੋਤਲੇ ਪੱਤਰੀਆ ਜਿਹੜਾ ਜੀਨ ਚੁਪਾਏ ਕਰਮ ਉਹ ਪਰਮੇਸ਼ਰ ਨੂੰ ਦੋਸਤ ਬਣਿਆ ਹੈ ਮੋਹ ਨਹੀਂ ਸਕੀਦਾ ਜੋ ਦਰਦ ਲਿਖਿਆ ਸੰਤਾ ਉਹ ਅੱਜ ਤੋਂ ਸਰਕਾਰ ਦੇ ਕਰਮਾਂ ਦੇ ਅਨੁਸਾਰ ਮੁਕਤੀ ਦੇ ਦਿੱਤਾ ਹੈ ਮਾਨਕਾਂ ਦਾ ਸੰਸਕ੍ਰਿਤੀ ਸਾਥਕਾ ਜਿਹੜੀ ਜੀਰੀ ਆਪਣਾ ਨਾਮ ਤੇ ਕੰਨ ਪਤਲੀ ਵੀ ਖਰਾਣ ਸਿਆ ਵਿੱਚ ਵੀ ਨੋ ਕੇ ਸਹਾਇਤ ਗਿੰਦੀ ਆ ਅੱਜ ਦੇ ਘਰੋ ਪਿਆ ਜਿਹੜੀ ਸਭ ਦੀ ਸਭ ਦੀ ਕਨਾਈ ਨਾਲ ਪਿਆਰ ਰੱਖਦੀ ਹੈ ਉਹ ਨਾ ਨਾ ਜਿਹੜਾ ਆ ਸਰਕਾਰ ਜਿੰਨਾ ਨਾਲੇ ਕਾਲ ਸਵਭੂਤਾ ਦੇ ਕਾਰਨ ਕੰਤ ਪਰਮੇਸ਼ਰ ਨੇ ਆਪਣਾ ਮਨ ਕੋਟਨ ਸੰਵਾਦ ਦੇ ਦੇ ਜੀਵ ਅੱਜ ਤੋਂ ਸਰਵਸਿਆ ਜਿਨੂ ਸਾਹਿਬ ਸਭ ਦੇ ਅੰਤ ਨੂੰ ਨਾਂ ਦੇ ਵਿਚਾਰ ਰੱਖੋ ਮੇਰੇ ਮਾਲਾ ਕੋਲੇ ਨਾ ਤਾਂ ਮਰਜ ਮਨ ਕੋ ਜਿਨ ਕਿਸੇ ਪਰਮੇਸ਼ਰ ਦੇ ਰੱਬ ਨੇ ਨਹੀਂ ਪਾਇਆ ਹੈ ਉਸ ਤੋਂ ਵਿਦਾ ਜੀਵ ਜਿਵੇਂ ਇਹਦਾ ਇਹ ਵਿਚਾਰ ਕੋ ਦੇਖਣ ਦੇ ਸੰਕਾ ਹੈ ਤਾਂ ਨਾਲ ਕਾ ਸਵਾਲੋ ਕਿ ਲਖਣੀ ਫਿਰ ਜਿਨੂ ਸਾਹਿਬ ਜਿੰਨੇ ਸਲਾਮ ਨੇ ਜਗ ਦਿੱਤੀ ਹੈ ਉਹ ਸਿਰੋ ਗੁਰਾਂ ਵਾਲੀ ਹੈ ਜੋ ਰਾਹੀ ਚੜਿ ਗਿਰਹਾ ਉਸ ਪਰ ਸਾ ਸਾਲਿਆ ਸੁੰਦਰ ਗੁਣ ਵਾਲੇ ਸਾਨੂੰ ਸੁੰਦਰ ਭਗਤੀ ਵਾਲੇ ਹਨ ਸਾਲੇ ਸਭਾਂ ਦੇ ਜੋ ਬਾਨੇ ਹੋ ਅਤੇ ਸਤਿਗੁਰੂ ਸਰੋਤਿ ਮਛੇ ਸਭ ਤੋਂ ਵੱਡਾ ਧਰਮ ਦੇ ਜੋ ਰਾਹੀ ਚੜਿ ਗਿਰਹਾ ਜਦ ਸੰਧਾਰ ਵਾਹਿਗੁਰੂ ਨੇ ਆਗ ਦੇਖਾ ਤੇ ਉਹ ਕੀਆ ਨੀਂ ਲੀਏ ਜੀਵਨ ਦੇ ਜਲਾਇ ਖਤਾਨਾ ਕੋਝੋਤੀ ਸਾਈਂ ਦੇਰ ਸੁਨੋ ਮਨੋ ਮਨਲਾਤੀ ਜਾ ਮਾ ਉਹ ਦੀਵਾਰਾ ਜਿਹੜਾ ਮਾ ਉਹ ਬੜਾ ਦਿਵਾਰ ਅੰਧਰਾ ਹੈ ਜਿਸ ਦਾ ਬਾਂਦ ਸੇ ਉਰਗਾਨ ਨਾ ਪਾਉਂਦਾ ਇਸ ਪ੍ਰਕਾਰ ਬਿਵਾਰੰ ਦਿਹਰਾ ਹੈ ਸਾਲ ਸੰਧੀ ਅੰਧ ਸਾਧਨ ਹੈ ਜਿੱਥੇ ਕੁਛ ਨਹੀਂ ਜਿਸ ਤਾਰੀ ਕਿਥੇ ਵਸਦੀ ਹੈ ਕੀ ਵਸੇ ਉਹਦਾ ਉਰਾਰਕਾਰ ਨਹੀਂ ਜਿਸ ਦਾ ਇਸੇ ਪ੍ਰਕਾਰ ਜਿਸ ਦਾ

ਰੋਰ ਬਾਰੇ ਹੋ ਗਿਆ ਲੋਕ ਨੂੰ ਕਰਕੇ ਗੁੱਸਾ ਨਹੀਂ ਹੈ ਮਾਰੋਗਾ ਅੱਗੇ ਅੰਨੀ ਦਾ ਬੁੱਤ ਪਾਉਂਗੇ ਉਹ ਨਹੀਂ ਅੰਨੀ ਬੜਾ ਭਾਰੀ ਹੈ ਸੰਗ ਸਾਡੇ ਬਿਤਾਏ ਕਿ ਬੁੱਤ ਪਾਉਂਗੇ ਕੋਈ ਹਰ ਮੰਗ ਬਿਤਾ ਸਰਬ ਸੁਭਾਣ ਸਰਬ ਸਰਬ ਜਿੰਦਗੀ ਦੇ ਬਾਰੇ ਕਰ ਮਾਣ ਬਲਕਿ ਹਮੇਸ਼ਾ ਉੱਚੇ ਕੈਰਾਰੇ ਸਾਮ ਕਰਵਾਉਣੀ ਚਾਹੁੰਦੇ ਹੈ ਰੋ ਰੋ ਬਿਨਾ ਕੋਈ ਬਣ ਸਕਦਾ ਹੈ ਤੇ ਬੋਲੀ ਦੇ ਕੇ ਪਿਆਰ ਕਰੀਏਗੇ ਸੰਤਾ ਕੋਈ ਹੋਰ ਕੋਈ ਹੈ ਸਾਡੇ ਕੋਲ ਸੇਆ ਅਟਲ ਜਿਵੇਂ ਆਪੇ ਸੰਗੀਨੀ ਜਾਣ ਕੇ ਸੇਧਨ ਕਰਦੇ ਹੋ ਰਾਵਯਾਰ ਬਿਕਰੇ ਤਾਂ ਉਹ ਪੈਸੇ ਸੰਸਾਰ ਸੰਮਨ ਤੋਂ ਜੰਮਣ ਮੰਦ ਕਰਦੇ ਪਾਰ ਉੱਤੋਂ ਮੂਰਤੀ ਕਿਸੇ ਆਰੋਹੀ ਪਹੁੰਚ ਗਏ ਰਾਮ ਦੀ ਗੁਰਮੁਖ ਸਾਥੀ ਤੋਂ ਆਇਆ ਸੰਗੀਨੀ ਗੁਰਮੁਖ ਗੁਰਮੁਖ ਉਹ ਸੱਚੇ ਸ੍ਰੀ ਨੂੰ ਸਮਾਜਣਦੇ ਹਨ ਸਾਡੇ ਨਾਮ ਹੋ

ਜੋ ਜੀਰੋਲ ਨੇ ਆਏ ਸਾਰੇ ਸਤਿਕਾਰਾਂ ਦੇ ਮਾਰ ਕੇ ਕੱਢੁੰਦਾ ਹੈ ਅੱਜ ਆਰਾ ਦੇ ਬਦਿਆ ਜਿਹੜੇ ਸੁਖਿਆਈ ਆਲੇ ਨੂੰ ਮਾਰੇ ਸਾਰੇ ਬਦਿਆਈ ਜਿੰਦਾਬਾਦ ਦੇ ਸ਼ੂਕ ਦੀ ਪ੍ਰਾਪਤੀ ਕੀ ਪਰ ਘਰ ਨੇ ਆਏ ਪੀਏ ਜੋ ਹਰ ਇੱਕ ਘਰ ਤੋਂ ਆਉਂਦਾ ਹੈ ਕਰਦਾ ਸੁਖਿਆਈ ਆ ਜਿਹੜਾ ਕਰਦਾ ਖੂਰਾ ਨਹੀਂ ਬੱਦੀ ਖੋਰਾ ਨਹੀਂ ਹੈ ਸਭ ਹਰ ਕੀ ਕਰੇ ਉਸ ਤੋਂ ਇਹ ਸਾਰੇ ਲਈ ਸ਼ੂਕ ਦੀ ਨਹੀਂ ਮੈਂ ਕਰਉ ਬਦਿਆਈ ਕਰਉ ਗਰੀਬ ਅਨਾਥ ਰਾਜਨੀਏ ਜੋ ਜੰਨੀ ਸਦਾਨੋ ਵਰਗਿਆਂ ਦਾ ਗੁਣਦਰ ਕਰਕੇ ਉਹ ਅਨਾਥ ਜੇਬਾ ਜਸੂਰ ਪਾਂਜਵਰ ਕੋਲੋਂ ਆ ਕੇ ਹੁੰਦਾ ਹੈ ਕਿ ਉਹ ਢਾਈ ਘੰਟੇ ਸੱਤੀ ਹੋ ਗਿਆ ਹੈ ਬਰਾ ਮਿਲਕ ਦਾ ਰਾਜਕਾ ਉਹ ਅਨਾਥ ਗਰੀਬ ਰਾਜ ਨੂੰ ਸੂਈ ਮਾਰਨ ਲੱਗਾ ਸੀ ਉਹ ਦੀ ਵਿਆਖਿਆ ਕਰਨੀ ਮੇਰਾ ਕਾਰਨ ਇਹ ਸੰਯੋਗ ਦਾ ਬਹੁਤ ਪਰਮ ਨੂੰ ਕੋਈ ਜਗਾ ਕਰ ਸਕੋ ਤਾਂ ਸਰ ਕਰ ਦਿੱਤਾ ਹੈ ਸਾਡੀ ਗੰਗ ਦੀਏ ਕੋਈ ਕਰਨ ਵਾਲੇ ਕੋਈ ਕੋਈ ਚਾਹਤ ਨਹੀਂ ਗੱਲ ਪਤਾ ਹੈ ਕੋਣਾ ਨਾ ਮੈਂ ਸਤਿਕਾਰ ਕਰਦੇ ਬੰਦ ਖੋਗਣੇ ਪੈਂਦੇ ਹਨ ਕੰਦੇ ਸਾਰ ਗੱਲੀ ਅੱਜ ਕੀ ਨਹੀਂ ਇਹ ਖਾਲੀ ਜਾ ਚਲਦੇ ਸੀ ਨੀ ਨੀ ਕਨੇ ਕਹ ਮਹੱਲਾ ਤੀਜਾ ਨਾ ਨਾਹੀ ਕੰਦਰੀ ਜਿਹੜੇ ਮਰੂਤ ਦੀ ਹੈ ਮਰੀਤ ਜੋ ਫੁੱਟ ਵਾਲੀ ਕੰਦਰੀ ਇਸਦੀ ਹੁੰਦੀ ਹੈ ਹੋਰ ਕੋਸਲ ਲੱਖੜੀ ਸੁਲਾਰੇ ਸੁਲਖਣੇ ਜੀਹੋ ਸੁਦਾ ਨੀ ਕੋਈ ਦੁਰਜਾਰੀ ਸਭੀ ਹੋਵੇ ਕੋਈ ਦੁਆਰ ਆਪੇ ਹੋਵੇ ਆਏ ਸਤਿਗੁਰੂ ਘਰ ਕੀ ਸੱਜਣ ਹੋਵੇ ਮਰ ਪੁਰਖ ਹੈ ਨਾਲ ਪਿਆਰਾ ਪਰਾਣਾ ਪੁੱਤ ਨੂੰ ਆਪਿਆਰ ਕਰੇ ਉਸ ਦੁਰਾਚਾਰਤ ਹੋਰ ਹੁੰਦੀ ਹੈ ਉਸ ਤਰ੍ਹਾਂ ਕਦੇ ਨਹੀਂ ਕਿਤੇ ਹੋਰ ਪ੍ਰਾਇਮ ਦੇ ਨਾਲ ਸੰਗਤ ਕਰਨੇ ਪਰ ਕੋਈ ਸੁਨਾਈ ਨਹੀਂ ਕਹਿੰਦੀ ਨਹੀਂ ਚੱਲਦੀ ਜੜੇ ਪਰਮ ਜੀ ਦੀ ਰੋਪਾਂ ਬਣਾਰੀਆ ਵੇਖਿਆ ਕਿ ਮੈਂ ਕੋਈ ਹੋਰ ਕੋਈ ਲੱਗਦੀ ਆ ਸਕਾਰਾ ਕਾਦੀਆਂ ਨਾਲ ਕਿਤੇ ਨਹੀਂ ਰਾਜਪਤ श्री कर सरकारे ਕੋਸਾ ਕੋਸਾ ਅਲ ਕਰਨ ਦਿਲ ਹੀਆ ਤੇਰੇ ਕੋਲ ਸਾਰੇ ਨਾ ਟਿਕਦੇ ਨਾ ਦੂਰ ਕੋਈ ਕਹਦਾ ਹੈ ਕਿ ਜਵਾਦੇ ਨਿਰਭਰ ਨਹੀਂ ਹੁੰਦੀ ਹੈ ਹਰਦੀ ਕਰੇ ਦੀ ਕਾੜੀ ਹੋਵੇ ਹਰਿਆਦਾ ਕਰਦੀ ਹੈ ਕੋਈ ਹੋਈ ਉੱਤਿਆ ਕਰਦਾ ਮਾਲਕ ਤੁਮਲਾ ਆ ਤੇਰੀ ਤੇ ਸੋਹਣੀ ਕਰਦੀ ਰਹੀ ਸਾਰੀ ਸੰਗੋ ਨਾ ਜੋੜਨਾ ਕੋਈ ਦੀ ਬੰਦੀ ਸਿਖਾਈ ਕਰੇ ਫਿਰ ਕੋ ਜਵਾਕਾ ਚੰਦ ਖੁੱਲਣਾ ਹੋਵੇ ਕੋ ਕਹਾਣੀ ਹੈ ਮੋਰੋ ਤੇ ਰਹਿ ਰਹਾ ਹੈ ਉਹ ਇਹਨਾਂ ਸਾਰ ਤੈਗੇ ਜੀ ਕਿਹੜੀ ਇੰਡੀਆ ਦੇਤੀ ਦਾੜਾ ਨਿਕਲਿਆ ਜਾਣਾ ਨਹੀਂ ਆਵੇ। ਅਰੇ ਉਹ ਤੇ ਜਦੋਂ ਸਾਰੇ ਕੋੜੀ ਸਾਰੀ ਦਾੜੀ ਨਿਕਲਣ ਹੋਈ ਕੋਈ ਨਹੀਂ ਹੈ। ਸਰਹਰ ਸੋਹੀ ਤਾਰ ਉਹਦੀ ਸਰਹਰ ਕਰ ਕੋਈ ਜਾਂਗ ਨੂੰ ਜਿਹੜੀ ਦਾੜੀ ਕੋਈ ਨਹੀਂ ਛੜਦਾ। ਉਹ ਛੱਤੀ ਵੀ ਛੜ ਵੱਤੀ ਹੈ। ਉਹ ਜਿਹਨੇ ਨਾ ਅਜਿਹੀ ਛੜ ਕੇ ਬਣੀ ਪੈ ਕੇ ਬਈ ਬੋਟੀਆਂ ਨਾਲ ਉਹਨਾਂ ਦੇ ਪਾਸਰੇ ਤੇ ਉਹਨਾਂ ਨੂੰ ਤ੍ਰੇਸ਼ੀ ਦੀ ਜਗ੍ਹਾ ਨੂੰ ਲੋਕ ਜਾਣ ਕੇ ਛੜ ਵੱਟਾ ਹੈ। ਨਾ ਮੱਲਾ ਦੀ ਜਾਂ ਅੱਜ ਦੇ ਰਸਮੀ ਤੋਂ ਅੱਜ ਦੀ ਜਿਹੜੀ ਜਿਹੜੀ ਸਭ ਨੂੰ ਸਰਵਿਕ ਰਹਿਣੀ ਹੋਈ ਹੈ ਸਾਹਿਬ ਕਹਿੰਦੇ ਜੀ ਕੋ ਪ੍ਰੋਮੋਸ਼ਨ ਕੋਹਾਗਨੰਦ ਵਾਲੀ ਨੇ ਹੱਥ ਨੋ ਸਿਹਾ ਸਾਡੇ ਦੇ ਪੈਸਾ ਉਹ ਸਦਗੁਰੂ ਦੇ ਕਹਾਏ ਤਰ੍ਹਾਂ ਅਨੁਸਾਰ ਚੱਲਦੀ ਹੈ ਬਾਹਰ ਤੋਂ ਅਨੁਸਾਰ ਚੱਲਦੀ ਹੈ ਜਿਹੜੀ ਚਾਲ ਨੂੰ ਕਹਿੰਦੇ ਉਹ ਯਾਰ ਕਰਨੀ ਹੋਣੀ ਹਾ ਮਾਰੇ ਜਨ ਸੰਸਾਰ ਹੋ ਕੇ ਪਿਆਰ ਕਰੀ ਚੱਲਦੀ ਐ ਕਲਾ ਰਾਵ ਤੇਰਾ ਆਪਣਾ ਉਹ ਸਰਵਣਿ ਆਸਰੀ ਦੇ ਅੰਦਰ ਆਪਣੇ ਪਿਆਰੇ ਨੂੰ ਮਾਣਦੇ ਆ। ਸੱਚਾ ਪ੍ਰੇਮਕਾ ਜਿਹਨੂੰ ਸੱਚੇ ਕਾਸ਼ੇ ਦੇ ਮਾਨ ਨਾਲ ਪ੍ਰੇਮ ਕੀਤਾ ਹੈ ਉਹਨਾਂ ਦਾ ਵਹਿਮੀ ਨਾਲ ਪਿਆਰ ਕਹਿਆ ਹੈ। ਕਿਉਂਕਿ ਇਹ ਮੋਨਰ ਬਾਈਨਿਕਾ ਤੋਂ ਪਿਆਰ ਹੈ। ਅਜੇ ਮਰ ਕਰ ਕੋਈ ਸੱਚੇ ਦੇ ਪਿਆਰੇ ਹਨ। ਹਰ ਪਿਆਲੇ ਦੀ ਸੁੰਦਰੀ ਆਪਣੀ ਸਾਰੇ ਸਲਾਣੇ ਯੋਗ ਹੈ। ਕੋਈ ਕਰੇ ਯੋਗ ਜਾਲੇ ਇੰਦਰੀ ਭਗਤੀ ਉਹ ਸਾਥ ਹੈ ਸੋ ਭਗਵੰਤੀ ਨਾਮ ਸੋ ਭਗਵਾਨੀ ਭਗਤੀ ਹਰ ਰਾਹ ਦੇ ਗੁਰੂ ਦੇ ਅੰਦਰ ਹਣੀਏ ਐਸੇ ਮਹਾਤਮਾ ਨਾਲ ਨਾ ਸਕੀਏ ਹਮੇ ਨਾਮ ਦੇ ਨਾਮ ਤੇ ਸਹਾਗਨੀਆਂ ਨਾਲ ਸਹਾਗਨੰਦ ਵਾਲੀਆਂ ਹੈ ਮੇਲੀ ਮੇਲ ਹਾ ਮੇਲ ਹਾਰ ਪ੍ਰਵੇਸ਼ ਨੂੰ ਆਪ ਦੇ ਸੂਬੇ ਵਿੱਚ ਮੇਲ ਲਿਆ ਹੈ ਪੌੜੀ ਹਰ ਕੋਈ ਸਭ ਕਰ ਹੈ ਉਸ ਤੋਂ ਮੋੜੀ ਗੀ ਹਰ ਕੋਈ ਸਾਰੇ ਲੋਕ ਗੁਰ ਸਾਸਣਾ ਵਾਲੇ ਉਸ ਨੂੰ ਨਹੀਂ ਮੰਨ ਕਰਦੇ ਆਂ ਕਿਹਨ ਛਾਤੇ ਕਾਢੀਆਂ ਜੀਆਂ ਨੂੰ ਮੈਦੂ ਦੇ ਸੱਜਣ ਨੂੰ ਕਰ ਦੇ ਦੇ ਸੱਜਣ ਨੂੰ ਕਿਰਪਾ ਕਰਕੇ ਜਰਮ ਦੇ ਇੱਕੋ ਨੋਸੀ ਕਰ ਹਰ ਕੋਈ ਲੋਕ ਕਰ ਹੈ ਸਭ ਨੇ ਉਸ ਤੋਂ ਹੋਈ ਮੋੜ ਮਾੜੇ ਮੋੜ ਸਾਹ ਕੋਈ ਨਾ ਕਰ ਕੋਈ ਕਹਿੰਦਾ ਹੈ ਸਾਰੇ ਤੈਨੂੰ ਨੰਸਕਾਰਾਂ ਕਰਦੇ ਆਣੇ ਪਾਤਾ ਤੇ ਰਾਤ ਆਵੇ ਮੈਨੂੰ ਹਰ ਕੋਲ ਤੈਨੂੰ ਪਾਤਾ ਦੇ ਲਈ ਕੋਡ ਕਰਨ ਤੋਂ ਵਿਚਾਰ ਕੇ ਸੁਸਕਰ ਭਾਈ ਜਗਾ ਸਿੰਘ ਜੋ ਜਿਵੇਂ ਲਾਣਾ ਸ਼ਰੀਆ ਗ੍ਰੀਸਾ ਦਾ ਹੇਠ ਸੁੱਖ ਲੈ ਕੇ ਗਿਆ ਸੀ ਉਹ ਲਗਾ ਮੇਰੇ ਰਮਾਲਿਆਂ ਇੱਕ ਬਾਣਾ ਦੇ ਗਿਆ ਉਹ ਚੱਲਿਆ ਆਇਆ ਜਨ ਮਨ ਭਰ ਗਿਆ ਕਹਿੰਦਾ ਮੇਰੇ ਵਰਗਾ ਸੁਖੀ ਨੂੰ ਜੇ ਲਾਣਾ ਸ਼ਰੀਆ ਗ੍ਰੀਸਾ ਦੀ ਅਗਿਆਨ ਮਨ ਕਿਹਾ ਹੋਵੇ ਉਹ ਸ਼ਾਇਰ ਭਰਾਣੇ ਕੋ ਕੋਈ ਦੇਖਵਾ ਨਾ ਮਾਤ ਇਹੋ ਕੁਝ ਕਰਕੇ ਜੀਵਾ ਉਹ ਜਿਹੜਾ ਸੰਗਰੀ ਕਹਿੰਦੀ ਕਹਿੰ ਸਕੋ ਪਾਤ ਸਾਹਿਬ ਜੀ ਨੂੰ ਆਜ ਕਰਾ ਦੇਖੋ ਜਿੰਕਾ ਸੁਖਰਾ ਨਵਾਹਦਨ ਕੋ ਅਨੰਤ ਬ੍ਰਹਮਾਤਮਾ ਵਾਲਾ ਤੀਨ ਨੇ ਉਹਨਾਂ ਨੂੰ ਜਦੋਂ ਅਸਰੇ ਇਹ ਦੁਸ਼ਿਆ ਦੇ ਬਾਰੇ ਜਾਣ ਕੀ ਕਾਰਨ ਉਹ ਜੋ ਹਰਨ ਨਿਯੋਗ ਨੂੰ ਉਹ ਬਾਤ ਆਇਆ ਕਿ ਮਰੀ ਦੀ ਜੇ ਮੇਧਾ ਨੂੰ ਗੁਰੂ ਜੀ ਅਗਿਆ ਹੋ ਗਿਆ ਜੈਸੇ ਕੋ ਸਿਹਤਾਂ ਦਾ ਜੀਵਨ ਦੀ ਮਾਲੀ बाहर पर बाहर का ना बच्चे बाहर का ना बच्चे ये अपने बाहर को तो मैं बाहर बाहर ही हूँ अब ये अंदर का सोना हो गया तब ये अपने बाहर का ना हम बाहर का आई को तो यार ये बाहर की सारी आप सारा जो यहाँ पे तो ਬੋਲੋ ਕਾਰ ਸੇਵਾ ਕਰਦੇ ਰਹੋ ਬੋਲੋ ਤਾਪਾ ਕੋ ਲਾਤ ਨਾ ਕਰਦੇ ਕੋ ਫਰਦ ਕਰਦੇ ਸੋ ਅਨੁਸ਼ਕਰਾ ਉਤਾਰਦੇ ਮਿੱਥੋ ਇਹਨਾਂ ਸਭ ਜੀ ਬੰਦਾ ਤੋਂ ਚਾਰ ਤੋਂ ਸੁਣ ਸੁਣ ਕਰਦੇ ਪਾਤੀ ਸਾਰੇ ਨਾਲ ਪਰਿਵਾਰ ਸਭੋ ਮਹਾਰਾਜ ਜੀ ਨੂੰ ਜਮਾਤ ਕਰਾਉਣ ਨੂੰ ਕੋਈ ਵੀ ਚਾਰਵਾ ਨਹੀਂ ਮੇਰਾ ਨਾਮ ਨੋਰਤੂ ਦਾ ਹੈ ਉਮਰ ਮੇਰਾ ਸਤਾਰ ਦੇ ਨੀਰ ਕੋ ਮਰ ਬਾਦੀ ਹੁ ਤੋ ਭਾਗਿਆ ਹੁ ਤੋ ਦਰਬਾਰ ਮੋਸਰ ਗੁਸਨਾ ਜੇ ਲੱਗਿਆ ਮਰਨ ਮਰਨ ਜੁਮੇ ਨਾ ਕੋ ਮਰਨ ਬਾਤ ਆਪ ਕੋ ਤੇਰਾ ਐਂਕੋ ਮੇਂ ਨਾ ਮਰਨ ਆਰਕੇ ਕੋ ਕਾਲੀਆ ਬਾਰੀਆ ਗਾਏ ਕਾਲੀਆ ਵਦਨ ਮਾਰਨ ਮਾਰ ਕੋ ਤਰਸੇ ਜਿਨਾਂ ਦਿਖਾਉਂ ਮਾੜੇ ਕੋ ਮੇਰੇ ਸਾਥ ਰਹਿ ਜਾ ਜਿਵੇਂ ਜਿਵੇਂ ਸਾਥ ਮੈਂ ਛੋੜ ਦੇ ਨੀਂ ਮੈਂ ਸੋਨਾ ਬੰਦਾ ਜੀ ਮੇਰੇ ਕੋਲ ਕੋਈ ਨਾ ਮਨ ਨੂੰ ਮੁਸ਼ਕਿਲ ਬਸ ਕਰਦੇ ਜਿੰਨਾਂ ਸੰਗਤ ਵਿੱਚ ਆਉਣੇ ਨੇ ਬੰਦੇ ਕੋਈ ਸਾਰੇ ਉਹਨਾਂ ਨੂੰ ਸਹਾਦਤ ਨਹੀਂ ਦਿੱਤਣੇ ਹੋ ਸਾਥ ਸਾਥੋਂ ਦੂਰ ਜਦੇ ਆਈਆਂ ਮਨੁੱਖਾਂ ਦੇ ਕਰਦੇ ਨੇ ਆਜ ਬਿਨਾਂ ਹੀ ਬਚਦੇ ਨੇ ਜੀਵਨਾਂ ਆਖਿਆ ਕੋਈ ਭਾਈ ਦੀ ਗੁਰੂ ਦੀ ਮਾਨੋਂ ਕਰਕੇ ਜੀਵਣ ਰੰਗੇ ਅਨਾਥਾਂ ਦੇ ਜੀਵਨ ਮਾਇਆ ਤੋਂ ਮਰਨ ਦੀ ਰਾਸ ਰੰਗੇ ਉਹਨਾਂ ਦੀ ਰੱਖਿਆ ਕਰਦਾ ਕਿਸੇ ਕਾਟ ਕੇ ਹਰ ਭਾਈ ਤੋਂ ਦੂਰ ਜਦੇ ਆਣ ਜੀਵਨ ਆਖਿਆ ਦੇਵ ਜੀ ਦਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ